ਲੋ ਜੀ ਮਿੱਤਰੋ, ਮੌਸਮ ਹੋ ਗਿਆ ਠੰਡਾ ਤੇ ਬੱਦਲਵਾਈ ਹੋ ਗਈ ਹੈ ਤੇ ਮੀਂਹ ਪੈਣ ਦੀ ਸੰਭਾਵਨਾ ਏ ਉਹ ਵੱਧ ਗਈ ਹੈ। ਬੜਾ ਗਰਮੀ ਨੇ ਪਰੇਸ਼ਾਨ ਕੀਤਾ ਹੋਇਆ ਸੀ ਤੇ ਹੁਣ ਮੌਸਮ ਵਿੱਚ ਤਬਦੀਲੀ ਆਈ ਹੈ। ਦੇਖੋ ਜੀ ਮੌਸਮ ਕਿੰਨਾ ਵਧੀਆ ਹੋ ਗਿਆ, ਠੰਡਾ ਠੰਡਾ, ਕੂਲ ਕੂਲ। ਦੇਖੋ ਜੀ ਬੱਦਲ, ਹਵਾ ਚੱਲਦੀ ਆ ਤੇ ਮੀਂਹ ਵੀ ਪੈ ਸਕਦਾ ਏ, ਕਿਉਂਕਿ ਪਿੱਛੇ ਕੱਲ੍ਹ ਵੀ ਬੱਦਲ ਆਇਆ ਸੀ ਸ਼ਾਮੀ ਤੇ ਉਦੋਂ ਵੀ ਧੁੱਪ ਨਿਕਲ ਗਈ ਸੀ, ਬਾਅਦ ਮੇ ਫਿਰ ਬੱਦਲ ਜਿਹਾ ਹੋ ਗਏ। ਆਹ ਦੇਖ ਲਓ ਜੀ, ਕਮੈਂਟਾਂ ਵਿੱਚ ਤੁਸੀਂ ਦੱਸਿਓ ਤੁਹਾਡੇ ਪਿੰਡ ਵਿੱਚ ਮੀਂਹ ਕਿੰਨਾ ਪਿਆ ਤੇ ਕਿੰਨਾ ਕੁ ਠੰਡਾ ਤੁਹਾਡੇ ਮੌਸਮ ਹੈਗਾ ਤੁਹਾਡੇ ਪਿੰਡ 'ਚ। ਕਮੈਂਟਾਂ ਵਿੱਚ ਆਪਣੀ ਰਾਏ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਉਣ ਵਾਲੀ ਵੀਡੀਓ ਲਈ ਅਪਡੇਟ ਮਿਲਿਆ ਕਰੂ ਤੁਹਾਨੂੰ ਹਰ ਰੋਜ਼ ਡੇਲੀ ਦੀ। ਧੰਨਵਾਦ।